ਤੇ ਜਿਹੜੇ ਧਰਮ ਨਾਲ ਜੁੜੇ ਹੋਏ ਆ, ਗੁਰੂ ਨਾਲ ਜੁੜੇ ਆ, ਬਾਬੇ ਨਾਨਕ ਨਾਲ ਜੁੜੇ ਹੋਏ ਆ, ਉਹ ਲੋਕ ਜਿਹੜੇ ਹੈਗੇ ਆ, ਇੱਥੇ ਧਾਹਾਂ ਮਾਰ ਕੇ ਜਾਂਦੇ ਸੀ, ਰੋ ਕੇ ਜਾਂਦੇ ਸੀ। ਅਸੀਂ ਕਿੱਦਾਂ ਕਹੀਏ ਵੀ ਇਹਦੇ ਵਿੱਚ ਤੂੰ ਟੁੱਬੀ ਲਾਈ ਸੀ, ਇੱਥੇ ਤਾਂ ਬਦਬੂ ਆਉਂਦੀ ਹੈ। ਸੋ ਸਭ ਦੀ ਅਰਦਾਸ ਵਾਹਿਗੁਰੂ ਨੇ ਸੁਣੀ, ਮਹਾਰਾਜ ਨੇ ਮਿਹਰ ਕੀਤੀ।
ਬਾਬੇ ਨਾਨਕ ਦੀ ਨਗਰੀ ਸੁਲਤਾਨਪੁਰ ਲੋਧੀ ਦੇ ਵਿੱਚ ਪਵਿੱਤਰ ਕਾਲੀ ਵੇਈਂ ਦੀ 25ਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ। ਅੱਜ ਤੋਂ 25 ਸਾਲ ਪਹਿਲਾਂ ਜਦੋਂ ਇਸ ਪਵਿੱਤਰ ਕਾਲੀ ਵੇਈਂ ਦਾ ਅਸੀਂ ਸੀਨ ਦੇਖਦੇ ਸੀ ਤਾਂ ਅੱਖਾਂ ਸਾਹਮਣੇ ਬਹੁਤ ਕੁਝ ਇਸ ਤਰ੍ਹਾਂ ਦਾ ਨਜ਼ਰ ਆਉਂਦਾ ਸੀ ਕਿ ਅਸੀਂ ਕੀ ਕਰ ਬੈਠੇ ਹਾਂ, ਬਾਬੇ ਨਾਨਕ ਦੀ ਇਸ ਪਵਿੱਤਰ ਵੇਈਂ ਦਾ ਕੀ ਬਣ ਗਿਆ। ਉਹ ਸਾਰਾ ਸੀਨ ਬਾਬਾ BalbirSinghSeechewal ਹੋਣਾਂ ਤੋਂ ਵੀ ਦੇਖ ਨਹੀਂ ਹੋਇਆ। ਉਹਨਾਂ ਨੇ ਮਨ ਵਿੱਚ ਧਾਰਿਆ ਕਿ ਇਸ ਪਵਿੱਤਰ ਜਿਹੜੀ ਕਾਲੀ ਵੇਈਂ ਆ, ਉਹਦਾ ਜਿਹੜੀ ਪਵਿੱਤਰਤਾ ਗੁਰੂ ਸਾਹਿਬ ਵੇਲੇ ਸੀਗੀ, ਉਸ ਪਵਿੱਤਰਤਾ ਨੂੰ ਬਹਾਲ ਕਰਨਾ ਹੈ। ਸਮਾਂ ਲੱਗਿਆ, 25 ਸਾਲ ਜ਼ਰੂਰ ਲੰਘ ਗਏ ਨੇ, ਪਰ ਉਹ ਸਮਾਂ ਹੁਣ ਆ ਗਿਆ ਕਿ ਅਸੀਂ ਇਸ ਸੇਵਾ ਦੇ ਉੱਤੇ ਮਾਣ ਕਰ ਸਕਦੇ ਹਾਂ, ਇਸ ਸੇਵਾ ਨੂੰ ਦੇਖ ਸਕਦੇ ਹਾਂ। ਅੱਜ ਵੇਈਂ ਦੇ ਵਿੱਚ ਸਾਫ਼ ਪਾਣੀ ਵਗਦਾ ਹੈ, ਆਲੇ ਦੁਆਲੇ ਕੰਢਿਆਂ ਦੇ ਉੱਤੇ ਹਰੇ ਤੇ ਫਲ ਦਾ ਰੁੱਖ ਲੱਗੇ ਹੋਏ ਨੇ। ਬਾਬਾ ਜੀ ਸਾਡੇ ਨਾਲ ਨੇ, ਬਾਬਾ ਜੀ ਗੱਲ ਕਰਦੇ ਹਾਂ। ਬਾਬਾ ਜੀ, 25 ਸਾਲ ਪਹਿਲਾਂ ਜਦੋਂ ਤੁਸੀਂ ਇਹ ਸੀਨ ਦੇਖਿਆ ਸੀ ਕਿ ਇਹ ਪਵਿੱਤਰ ਵੇਈਂ, ਉਹਦੀ ਪਵਿੱਤਰਤਾ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕੀ ਸੀ, ਤਾਂ ਕਿੱਦਾਂ ਫਿਰ ਮਨ 'ਚ ਖਿਆਲ ਆਇਆ, ਔਕੜਾਂ ਸਾਹਮਣੇ ਸੀਗੀਆਂ, ਕਿੱਦਾਂ ਹੌਸਲਾ ਕੀਤਾ ਇਸ ਨੂੰ ਠੀਕ ਕਰਨ ਦਾ?
ਨਹੀਂ, ਹੌਸਲਾ ਤੇ ਹੈ ਕਿ ਸਾਡੀ ਇਤਿਹਾਸ ਆ, ਸਾਡੀ ਧਰੋਹਰ ਆ, ਸਾਡੀ ਆਉਣ ਵਾਲੀ ਪੀੜ੍ਹੀ ਦੀ ਵਿਰਾਸਤ ਆ। ਕਿਉਂਕਿ ਜਿਹੜੇ ਤਾਂ ਧਰਮ ਨੂੰ ਨਹੀਂ ਮੰਨਦੇ ਜਾਂ ਜਿਹੜਾ ਬਾਬੇ ਨਾਨਕ ਨੂੰ ਨਹੀਂ ਸਮਝਦੇ, ਉਹਨਾਂ ਦੀ ਸੋਚ ਤਾਂ ਵੱਖਰੀ ਹੋ ਸਕਦੀ ਆ, ਉਹ ਕੁਛ ਵੀ ਕਹਿ ਸਕਦੇ ਆ, ਕੁਛ ਵੀ ਸੋਚ ਸਕਦੇ ਆ। ਪਰ ਜਿਹੜੇ ਧਰਮ ਨਾਲ ਜੁੜੇ ਹੋਏ ਆ, ਗੁਰੂ ਨਾਲ ਜੁੜੇ ਆ, ਬਾਬੇ ਨਾਨਕ ਨਾਲ ਜੁੜੇ ਹੋਏ ਆ, ਸੋ ਉਹ ਲੋਕ ਜਿਹੜੇ ਹੈਗੇ ਆ, ਇੱਥੇ ਧਾਹਾਂ ਮਾਰ ਕੇ ਜਾਂਦੇ ਸੀ, ਰੋ ਕੇ ਜਾਂਦੇ ਸੀ ਵੀ ਪਾਤਸ਼ਾਹ ਅਸੀਂ ਕਿੱਦਾਂ ਕਹੀਏ ਵੀ ਇਹਦੇ ਵਿੱਚ ਤੂੰ ਟੁੱਬੀ ਲਾਈ ਸੀ, ਇੱਥੇ ਤਾਂ ਬਦਬੂ ਆਉਂਦੀ ਹੈ। ਇੱਥੇ ਅਸੀਂ ਕਹਿੰਦੇ ਕਿ ਇੱਥੇ ਸਾਡੇ ਪਾਤਸ਼ਾਹ ਨੇ ਚੁੱਭੀ ਲਾਈ, ਇਹਦੇ ਉੱਤੇ ਬਦਬੂ ਆਉਂਦੀ ਹੈ, ਕਿਹੜਾ ਨਹਾਊਗਾ ਇਹਦੇ ਵਿੱਚ? ਇੱਥੇ ਤੇ ਮਰੇ ਪਸ਼ੂ ਆ, ਇੱਥੇ ਤੇ ਰੂੜੀਆਂ। ਸੋ ਸਭ ਦੀ ਅਰਦਾਸ ਵਾਹਿਗੁਰੂ ਨੇ ਸੁਣੀ ਤੇ ਮਹਾਰਾਜ ਨੇ ਮਿਹਰ ਕੀਤੀ। ਉਸ ਵੇਲੇ ਵੀ ਇਸੇ ਪ੍ਰੈਸ ਦੇ ਵਿੱਚ ਇਹ ਸਵਾਲ ਪੁੱਛਿਆ ਸੀ ਕਿ ਬਾਬਾ ਜੀ ਤੁਹਾਡੀ ਕਿਵੇਂ ਹਿੰਮਤ ਆ ਵੀ ਇਹ ਸਾਫ਼ ਹੋ ਜੂ।
ਸੋ ਸਾਨੂੰ ਹਮੇਸ਼ਾ ਪਰਮੇਸ਼ਰ ਤੇ ਭਰੋਸਾ, ਵਿਸ਼ਵਾਸ, ਜੋ ਸਾਰੇ ਸੰਸਾਰ ਦੇ ਕਾਰਜ ਕਰਦਾ, ਇਹ ਤਾਂ ਉਹਦਾ ਆਪਣਾ ਕਾਰਜ ਹੈ, ਗੁਰੂ ਦਾ ਕਾਰਜ ਹੈ।
ਬਾਬਾ ਜੀ, ਵਿੱਚ ਕੋਈ ਇੱਦਾਂ ਦਾ ਸਮਾਂ ਨਹੀਂ ਆਇਆ ਕਿ ਲੱਗਿਆ ਕਿ ਨਹੀਂ ਹੋਣਾ ਇਹ ਕੰਮ, ਕਿ ਛੱਡ ਦਈਏ ਵਿੱਚੋਂ ਹੀ?
ਨਾ ਨਾ, ਕਦੇ ਵੀ ਨਹੀਂ, ਸੋਚ ਵੀ ਨਹੀਂ ਸਕਦੇ, ਸੋਚ ਵੀ ਨਹੀਂ ਸਕਦੇ ਕਿ ਜਦੋਂ ਜਿਹਦੀ ਸੀ, ਸਾਨੂੰ ਪਤਾ ਸੀ ਕਿ ਉਲਟੀ ਦਿਸ਼ਾ ਦੇ ਵਿੱਚ ਜਿਹੜੇ ਲੋਕ ਵਿੱਚ ਪਾਣੀ ਪਾ ਰਹੇ ਆ, ਇਹਨਾਂ ਨੂੰ ਰੋਕਣਾ ਇੱਕ ਚੈਲੰਜ ਸੀ। ਉੱਥੇ ਦੇ ਰਾਜਨੀਤਿਕ ਲੋਕਾਂ ਨੂੰ ਰੋਕਣਾ ਚੈਲੰਜ ਸੀ, ਉੱਥੇ ਦੀ ਅਫਸਰਸ਼ਾਹੀ ਨੂੰ ਰੋਕਣਾ ਚੈਲੰਜ ਸੀ, ਪਰ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ।
ਬਾਬਾ ਜੀ, ਸਰਕਾਰਾਂ ਨਾਲ ਵੀ ਤੁਹਾਡਾ ਮੱਥਾ ਲੱਗਿਆ ਇਸ ਦੌਰਾਨ, ਜਿਹਨਾਂ ਲੋਕਾਂ ਨੇ ਕਬਜ਼ੇ ਕੀਤੇ ਸੀ ਵੇਈਂ ਦੇ ਕੰਢੇ, ਉਹਨਾਂ ਨਾਲ ਵੀ ਮੱਥਾ ਲੱਗਿਆ, ਜਿਹੜੇ ਗੰਦੇ ਪਾਣੀ ਪਾਉਂਦੇ ਸੀ ਉਹਨਾਂ ਨਾਲ ਵੀ ਮੱਥਾ ਲੱਗਿਆ, ਕਈ ਤੁਹਾਡੇ ਤੇ ਸਵਾਲ ਵੀ ਲੋਕਾਂ ਨੇ ਚੁੱਕੇ, ਪਰ ਇਹ ਸਭ ਦੇ ਬਾਵਜੂਦ ਇਹ ਸਾਰਾ ਕਿੱਦਾਂ ਕਾਰਜ ਨੇਪਰੇ ਚੜ੍ਹਿਆ?
ਨਹੀਂ, ਉਹ ਆ ਨਾ ਕਿ ਜਦੋਂ ਵੀ ਕੋਈ ਕਿਸੇ ਕੋਈ ਜਗ੍ਹਾ ਨੂੰ ਵਰਤਣ ਲੱਗ ਪੈਂਦਾ, ਉਹ ਆਪਣੀ ਸਮਝਣ ਲੱਗ ਪੈਂਦਾ। ਥੋੜ੍ਹਾ ਸੀ, ਹੁਣ ਲੋਕ ਬੜੇ ਖੁਸ਼ ਆ, ਕਿਉਂਕਿ ਜਿਹਨਾਂ ਏਰੀਆ ਦੇ ਵਿੱਚ ਸੇਮ ਪੈਂਦੀ ਸੀ, ਹੁਣ ਉਹਨਾਂ ਦੇ ਐਨ ਕੰਢਿਆਂ ਤੱਕ ਫਸਲ ਹੁੰਦੀ ਹੈ, ਆਬਾਦ ਹੋ ਗਏ। ਜਿੱਥੇ ਪਾਣੀ ਨਹੀਂ ਸੀ ਆਉਂਦਾ, ਹੁਣ 12 ਮਹੀਨੇ ਚੱਲਣ ਦੇ ਨਾਲ ਪੂਰੇ ਵੇਈਂ ਦੇ ਕੰਢੇ ਸਾਰੇ ਪਾਣੀ ਦੇ ਲੈਵਲ ਉੱਪਰ ਹੋ ਗਏ। ਤੀਸਰਾ, ਜਿਸ ਦਰਿਆ ਦੇ ਕੰਢੇ ਜਾ ਕੇ ਉੱਥੇ ਇਹ ਦਰਿਆ ਦੇ ਵਿੱਚ ਡਿੱਗਦੀ ਨਹੀਂ ਸੀ, ਕਿਉਂਕਿ ਇਹਦਾ ਪਾਣੀ ਦਾ ਫਲੋ ਘੱਟ ਸੀ, ਉੱਥੇ ਮਿੱਟੀ ਰੋਕ ਰੋਕ ਕੇ ਮੁਰਮ ਉੱਚਾ ਸੀ। ਉਹ ਕਰਨਾ ਇਹ ਹੁਣ ਸਿੱਧਾ ਪਾਣੀ ਆਉਂਦਾ ਵਾ, ਦਰਿਆ 'ਚ ਨਿਕਲ ਜਾਂਦਾ, ਉਹ ਏਰੀਆ ਦੀ ਸੇਮ ਜਿਹੜੀ ਉਹ ਖਤਮ ਹੋ ਗਈ।
ਬਾਬਾ ਜੀ, ਇਹ ਸਾਰਾ ਕਾਰਜ ਜਿੱਦਾਂ ਸੰਗਤਾਂ ਦੇ ਸਾਰੇ ਸੇਵਾ ਦੇ ਨਾਲ ਹੋਇਆ ਜਾਂ ਸਰਕਾਰਾਂ ਦਾ ਵੀ ਕੋਈ ਯੋਗਦਾਨ ਰਿਹਾ?
ਨਹੀਂ, ਸੰਗਤਾਂ ਨੇ ਤੇ ਸਾਰਾ ਕੁਝ ਜਿੰਨਾ ਵੀ ਇਹ ਕੁਝ ਬਣਿਆ, ਇਹਦੇ ਵਿੱਚ ਬਹੁਤ ਵੱਡਾ 90% ਜੋ ਯੋਗਦਾਨ ਸੰਗਤਾਂ ਦਾ। ਸਰਕਾਰਾਂ ਕੋਲ ਇਹ ਦ੍ਰਿੜ ਕਰਾਇਆ ਕਿ ਗੰਦੇ ਪਾਣੀ ਤੁਹਾਡੇ ਆ, ਇਹਨੂੰ ਟਰੀਟ ਕਰਕੇ ਵੀ ਤੁਸੀਂ ਨਹੀਂ ਪਾਉਣਾ। ਇਹ ਕੰਮ ਸਰਕਾਰਾਂ ਕੋਲੋਂ ਕਰਵਾਇਆ, ਸਰਕਾਰਾਂ ਦਾ ਹੀ ਕੰਮ ਸੀ, ਕਿਉਂਕਿ ਉਹਨਾਂ ਦੇ ਸ਼ਹਿਰ ਦਾ ਪਾਣੀ ਪੈਂਦਾ ਸੀ, ਉਹਨਾਂ ਦੇ ਪਿੰਡਾਂ ਦਾ। ਉਹਦੇ ਵਿੱਚ ਸਾਰੇ ਟਰੀਟਮੈਂਟ ਪਲਾਂਟ ਲਾਏ। ਜਿਸ ਵੇਲੇ 2000 ਦੇ ਵਿੱਚ ਵੇਈਂ ਦੀ ਸੇਵਾ ਦਾ ਕਾਰਜ ਆਰੰਭ ਹੋਇਆ, ਪੂਰੇ ਪੰਜਾਬ ਦੇ ਵਿੱਚ ਕਿਤੇ ਟਰੀਟਮੈਂਟ ਪਲਾਂਟ ਨਹੀਂ ਸੀ। ਤੇ ਜਦੋਂ ਅਸੀਂ ਇਹ ਪਾਣੀ ਰੋਕੇ, ਪਹਿਲਾ ਟਰੀਟਮੈਂਟ ਪਲਾਂਟ ਸੁਲਤਾਨਪੁਰ ਲੱਗਾ, ਦੂਸਰਾ ਕਪੂਰਥਲੇ ਲੱਗਾ। ਫਿਰ ਹੌਲੀ ਹੌਲੀ ਇਹਦੀ ਜਿਹੜੀ ਮੁਹਿੰਮ 2008 ਦੇ ਵਿੱਚ ਜਦੋਂ ਕਾਲਾ ਸੰਘਿਆਂ ਡਰੇਨ ਨੂੰ ਬੰਨ੍ਹ ਲਾਇਆ, ਤੇ ਫਿਰ ਜਿਹੜੇ ਜਿੰਨੇ ਵੀ ਸੀ ਸ਼ਹਿਰਾਂ ਦੇ ਵਿੱਚ ਟਰੀਟਮੈਂਟ ਪਲਾਂਟਾਂ ਦੀ ਜਿਹੜੀ ਹੈਗੀ ਆ ਗੱਲ ਸ਼ੁਰੂ ਹੋਈ, ਨਹੀਂ ਤਾਂ।
ਬਾਬਾ ਜੀ, ਕੀ ਤੁਹਾਡੀ ਸੇਵਾ 'ਚ ਕਿੱਦਾਂ ਇੰਨੀ ਖਿੱਚ ਸੀ ਕਿ ਜਿਹੜੇ ਦੇਸ਼ ਦੇ ਰਾਸ਼ਟਰਪਤੀ ਆ ਉਹਨਾਂ ਦਾ ਵੀ ਮਨ ਪਿਘਲ ਗਿਆ, ਉਹਨਾਂ ਨੂੰ ਵੀ ਇੱਥੇ ਆਉਣਾ ਪਿਆ?
ਤੇ ਉਹ ਨਾ ਇਹ ਕਾਰਜ ਹੀ ਇੰਨਾ ਪਵਿੱਤਰ ਆ, ਗੁਰੂ ਦਾ ਕਾਰਜ ਆ। ਹੁਣ ਜੇ ਅਸੀਂ ਇਹ ਗੱਲ ਕਹਿ ਰਹੇ ਹਾਂ ਤੇ ਇਹ ਗੁਰੂ ਦੇ ਕਾਰਜ ਵਾਸਤੇ ਹੀ ਆ। ਪਾਣੀ ਵੀ ਉਹਦਾ ਵਾ, ਧਰਤੀ ਵੀ ਉਹਦੀ ਆ, ਹਵਾ ਵੀ ਉਹਦੀ ਆ। ਇਹ ਗੁਰੂ ਪਾਤਸ਼ਾਹ ਨੇ ਉਪਦੇਸ਼ ਦਿੱਤਾ ਸਾਡਾ ਇਹ ਕਿ ਇਹ ਜਿਹੜੇ ਪਵਿੱਤਰ ਸਥਾਨ ਆ, ਇਹ ਸਾਡੇ ਸਤਿਕਾਰਤ ਆ।
ਹਵਾ ਪਾਣੀ ਨੂੰ ਪ੍ਰਦੂਸ਼ਿਤ ਕਰਾਂਗੇ ਤਾਂ ਫਿਰ ਬਿਮਾਰੀਆਂ ਨਾ ਮਰੋਗੇ। ਸੋ ਇਹ ਪਾਣੀ ਇਕੱਲਾ ਇੱਥੇ ਸੁਲਤਾਨਪੁਰ ਹੀ ਨਹੀਂ ਆਉਂਦਾ, ਇਹ ਜਾ ਕੇ ਇਸ ਪਾਣੀ ਨੂੰ ਲੋਕ ਅੱਗੇ ਪੀ ਵੀ ਰਹੇ।
ਬਾਬਾ ਜੀ, ਇੱਕ ਟਰਮ ਹੋਰ ਮਿਲ ਜਾਂਦੀ ਅਬਦੁਲ ਕਲਾਮ ਹੋਣਾਂ ਨੂੰ ਤਾਂ ਕੁਝ ਹੋਰ ਤੁਸੀਂ ਦੇਖਦੇ ਕਿ ਇੱਥੇ ਐਡ ਆਨ ਕੁਝ ਹੋਰ ਹੋਣਾ ਹੈ?
ਹਾਂ, ਇਹ ਕੁਰਸੀ ਦਾ ਤਾਂ ਸਰ ਹਮੇਸ਼ਾ ਰਹਿੰਦਾ। ਜਿਹੋ ਜਿਹੀ ਕੁਰਸੀ ਉਹਨਾਂ ਨੇ 5 ਸਾਲਾਂ ਦੇ ਵਿੱਚ ਉਹ ਬੁਲੰਦੀਆਂ ਤੇ ਲੈ ਕੇ ਗਏ, ਉਹਨਾਂ ਦੀ ਸੋਚ ਨੂੰ ਉਸ ਵੇਲੇ ਵੀ ਸਲਾਮ ਸੀ, ਹੁਣ ਵੀ ਸਲਾਮ। ਉਹਨਾਂ ਦੀ ਸੋਚ ਦੇਸ਼ ਨੂੰ ਵਿਕਸਿਤ ਦੇਸ਼ਾਂ ਦੇ ਵਿੱਚ ਲੈ ਕੇ ਜਾਣਾ।
ਬਾਬਾ ਜੀ, ਆਖਰੀ ਕੁਐਸਚਨ, ਜਿੱਦਾਂ ਕੱਲ੍ਹ ਇੱਥੇ ਮੇਨ ਸਮਾਗਮ ਹੋਣਾ ਹੈਗਾ, ਕੋਈ ਵੱਡੀਆਂ ਹਸਤੀਆਂ ਵੀ ਇੱਥੇ ਪਹੁੰਚਣਗੀਆਂ?
ਸਾਰੇ ਸੇਵਾਦਾਰ ਵੱਡੇ ਆ, ਪਰ ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਵੀ, ਉਹਨਾਂ ਦਾ ਵੀ ਸੁਨੇਹਾ ਹੈ ਕਿ ਮੈਂ ਆਊਂਗਾ, ਕਿਉਂਕਿ 25ਵੀਂ ਵਰ੍ਹੇਗੰਢ ਇੱਕ ਉਹ ਸੁਨੇਹਾ ਹੈ ਕਿ ਅਸੀਂ 25 ਵਰ੍ਹੇ ਪਹਿਲਾਂ ਜਿਹੜਾ ਸੰਕਲਪ ਲਿਆ ਸੀ, ਅੱਜ ਵੀ ਉਹ ਸੰਕਲਪ ਇਕੱਲਾ ਪਵਿੱਤਰ ਕਾਲੀ ਵੇਈਂ ਨਹੀਂ, ਬੁੱਢਾ ਦਰਿਆ ਤੇ ਹੋਰ ਜਿੰਨੇ ਵੀ ਨਦੀਆਂ ਦਰਿਆ, ਉਹਨਾਂ ਵਾਸਤੇ ਕਿੰਨਾ ਜ਼ਰੂਰੀ ਹੈ।
ਕੋਈ ਬਾਬਾ ਜੀ ਇਸ ਤਰ੍ਹਾਂ ਦਾ ਕੋਈ ਇੱਥੇ ਕੋਈ ਐਲਾਨ ਵੀ ਹੋ ਸਕਦਾ ਜਾਂ ਕੋਈ ਇੱਥੇ ਇੱਦਾਂ ਦਾ ਕੋਈ ਪ੍ਰੋਜੈਕਟ ਵੀ ਬਣਾਇਆ ਜਾ ਸਕਦਾ ਕਿ ਕੱਲ੍ਹ ਵੱਡਾ ਕੋਈ ਐਲਾਨ ਹੋ ਜਾਵੇ ਵਾਤਾਵਰਨ ਨੂੰ ਲੈ ਕੇ?
ਹਾਂ, ਇਹ ਮੁੱਖ ਮੰਤਰੀ ਸਾਹਿਬ ਦੀ ਖੁਸ਼ੀ ਹੈ ਤੇ ਜੋ ਉਹਦੀ ਉਹਨਾਂ ਅਨੁਸਾਰ ਹੋ ਸਕਦਾ, ਉਹਨਾਂ ਨੇ ਆਉਣਾ, ਦੇਖਣਾ ਉਹਨੂੰ। ਤੇ 25ਵੀਂ ਵਰ੍ਹੇਗੰਢ ਇੱਕ ਬਹੁਤ ਵੱਡਾ ਸਾਡੇ ਵਾਸਤੇ ਇੱਕ ਸੁਨੇਹਾ, ਜਿਹੜਾ ਇਕੱਲਾ ਪਵਿੱਤਰ ਵੇਈਂ ਤੀਕਰ ਹੀ ਨਹੀਂ, ਚਿੱਟੀ ਵੇਈਂ ਆ, ਉਹ ਵੀ ਸਾਫ਼ ਹੋਣ ਦੇ ਨੇੜੇ ਜਾ ਰਹੀ ਹੈ। ਬੁੱਢਾ ਦਰਿਆ ਉਹ ਵੀ ਸਾਫ਼ ਹੋਣ ਵੱਲ ਅੱਗੇ ਵਧ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਤੁੰਗ ਢਾਬ ਨਾਲਾ ਜਾਂ ਜਿਹੜੇ ਇਹ ਘੱਗਰ ਦਰਿਆ, ਇਹ ਵੀ ਸਾਰੇ ਸਾਫ਼ ਹੋਣ।
ਬਾਈ, ਜਿੱਦਾਂ ਕਿ ਵੱਖ-ਵੱਖ ਮਹਿਕਮਿਆਂ ਦੇ ਮੰਤਰੀ ਹੁੰਦੇ ਆ, ਚਾਹੇ ਉਹ ਸੈਂਟਰ ਦੀ ਗੱਲ ਹੋਵੇ ਜਾਂ ਸਟੇਟਾਂ ਦੇ ਵਿੱਚ, ਤੇ ਵਾਤਾਵਰਨ ਤਾਂ ਸਾਡੀ ਲੋੜ ਹੈਗੀ, ਜੀਵਨ ਦਾ ਆਧਾਰ ਹੈਗਾ, ਤਾਂ ਫਿਰ ਇਹ ਮਹਿਕਮਾ ਕਿਉਂ ਨਹੀਂ ਕ੍ਰੀਏਟ ਕਰਦੀਆਂ ਸਰਕਾਰਾਂ?
ਮਹਿਕਮਾ ਹੈਗਾ, ਕਾਨੂੰਨ ਹੈਗਾ, ਸਾਰਾ ਕੁਝ ਹੈਗਾ। ਜਿੰਨਾ ਚਿਰ ਅਸੀਂ ਸਾਰੇ ਜਾਗਾਂਗੇ ਨਾ, ਤੇ ਓਨਾ ਚਿਰ ਇਹਨਾਂ ਨੇ ਨਹੀਂ ਹਟਣਾ। ਜਿੱਦਣ ਜਾਗ ਪਏ, ਇਹ ਸਾਰੇ ਚੁੱਪ ਹੋ ਜਾਣੇ, ਬੰਦ ਹੋ ਜਾਣੇ। ਸਾਨੂੰ ਸਾਰਿਆਂ ਨੂੰ ਘਰ ਘਰ ਆਪਣਾ ਘਰ ਸਵਾਰੋ, ਆਲਾ ਦੁਆਲਾ ਸਵਾਰੋ, ਆਪਣਾ ਪਿੰਡ ਸਵਾਰੋ, ਆਪਣਾ ਇਲਾਕਾ ਸਵਾਰੋ। ਜਿੱਥੇ ਵੀ ਜੋ ਹੈਗਾ, ਜੇ ਜਿੱਥੇ ਵੀ ਕਿਸੇ ਨੇ ਸਿੱਟਿਆ, ਜਿਹੜਾ ਵੀ ਪਾ ਰਿਹਾ ਗੈਰ ਕਾਨੂੰਨੀ, ਉਹਦੀ ਆਵਾਜ਼ ਉਠਾਓ, ਉਹਦੀ ਕੰਪਲੇਂਟ ਕਰੋ।
ਸੋ ਇਹ ਸਨ ਵਾਤਾਵਰਨ ਪ੍ਰੇਮੀ ਤੇ ਰਾਜ ਸਭਾ ਮੈਂਬਰ ਸੰਤ BalbirSinghSeechewal ਹੋਣੀ, ਕਿਉਂਕਿ 25ਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ ਤੇ ਕੱਲ੍ਹ ਮੁੱਖ ਮੰਤਰੀ ਪੰਜਾਬ ਵੀ ਇੱਥੇ ਪਹੁੰਚ ਸਕਦੇ ਨੇ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਹਲ, Hamdard TV।